ਲੈ ਵੀ ਪਹਿਲਾਂ ਰੁਕ ਗਏ ਆ ਢਾਬੇ ਤੇ, ਇੱਥੋਂ ਪੀਵਾਂਗੇ ਚਾਹ। ਉਹ ਰਾਜੂ ਨੇ ਸੱਪ ਫੜ ਲਿਆ।
ਮਗਰਮੱਛ ਢਾਈ
ਲਵਲੀ ਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ। ਰਾਜੂ ਕਹਿੰਦਾ ਫਿਰ ਏਦਾਂ ਕਰ, ਭਾਂਡੇ ਮਾਂਜਣਾ ਸਟੀਲ ਬੁਰ ਲੈ ਚੱਲਦੇ ਆ। ਕਿੱਡੀ ਦੂਰੋਂ ਆਪਾਂ ਆਏ ਆ, ਕਿਹੜਾ ਕੰਮ ਕਰਨ ਦੇ ਸੀ। ਉਹ ਉਹ ਵੇਖੀ ਵੇਖੀ ਬੈਗ ਨਾਲ ਲਾ ਦੀਆਂ ਆਹ ਆਈ ਆਈ ਕਰੀ ਜਾਂਦੀ। ਉਹਨਾਂ ਨੇ ਵੀ ਕੋਈ ਚੀਜ਼ ਲਈ ਕਿ ਨਹੀਂ ਉਹਨਾਂ ਨੇ? ਹੈ ਹੈ ਸੰਦੀਪ, ਮੈਂ ਉਹਨਾਂ ਨੂੰ ਕੋਈ ਚੀਜ਼ ਪਸੰਦ ਆਈ ਕਿ ਨਹੀਂ? ਉਹ ਭਾਜੀ ਕਹਿੰਦੇ ਸਟੀਲ ਬੁਰ ਲੈ ਲਾ। ਲੈ ਵੀ ਹੋਰ ਤਾਂ ਕੁਛ ਨਹੀਂ, ਗੁੱਡੀਆ ਦੇ ਸਮਾਨ ਤੋਂ ਕਰਤੀ ਸਟਾਰਟਿੰਗ।
ਬੋਤਲ ਰੱਖੋ ਨਾ।
ਆ ਗੁੱਡੀਆ ਵਾਸਤੇ ਲੈ ਲਈ ਆ ਬੈਗ ਜਿਹਾ।
ਇੱਥੇ ਭਲਾ ਨਾ ਮੈਂ ਤਾਂ ਹੀ ਕਹਿੰਦਾ ਚੱਲੂਗਾ ਤੇ ਇੱਥੇ।
ਲੈ ਲੈ ਵੇਖੀ ਸਭ ਕੁਝ ਸੁੱਟ ਨਾ ਦਵੇ ਕਦੇ।
ਬਾਅਦ ਚ ਫੇਰ ਵਿੱਚ ਪਾ ਲੈਣਾ ਲਿਫਾਫਾ।
ਹੂੰ
ਇਹ ਤਾਂ ਲੱਗੇ ਹੋਏ ਮੱਖੀਆਂ ਮਾਰਨ ਤੇ।
ਬੜੀਆਂ ਬੜੀਆਂ ਸਤਾਉਂਦੀਆਂ ਈ ਇੰਤਰੀਆਂ ਸਾਰੀ ਰਾਤ ਨਾ ਤਿੰਨ ਹੀ ਉਹ ਤਿੰਨ ਆਏ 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 ਲੈ ਪਛਵਾੜੇ ਤੇ ਬੈਠੀ।
ਹਰਗੁਣ ਨੂੰ ਤੇ ਹੋਰ ਕੋਈ ਕੰਮ ਨਹੀਂ ਸਵੇਰੇ ਸਵੇਰੇ।
ਵਾਹਿਗੁਰੂ ਤੇ ਕਰਦੇ ਇੱਕ ਵਾਰੀ ਉੱਠੀ ਹੋਈ।
ਲਵਲੀ ਹੁਣੀ ਚਲ ਗਏ ਸੀਗੇ ਆਪਣੇ ਭਾਜੀ ਘਰ, ਫੇਰ ਤਾਇਆ ਜੀ ਦੇ ਬੇਟੇ ਘਰ, ਤੇ ਹਰਗੁਣ ਲੇਟ ਉੱਠੀ ਆ ਤੇ ਫਿਰ ਆਪਾਂ ਨਹੀਂ ਗਏ। ਤੇ ਕੈਟਲ ਲੈ ਜਾਂਦੇ ਹਰਗੁਣ ਦੇ ਦੁੱਧ ਵਾਲੇ, ਉਹਨਾਂ ਨੇ ਰਾਤੀ ਦੁੱਧ ਦਿੱਤਾ। ਆਪਾਂ ਕਾਫੀ ਲੇਟ ਹੋ ਗਏ ਸੀ ਤੇ ਦੁਕਾਨਾਂ ਬੰਦ ਹੋ ਗਈਆਂ, ਫਿਰ ਉਹਨਾਂ ਦੇ ਘਰੋਂ ਦੁੱਧ ਲੈ ਕੇ ਆਂਦਾ ਸੀ।
ਬੜਾ ਔਖਾ ਹੋਇਆ।
ਪਰ ਇਹ ਵੀ ਸਰ ਗਿਆ ਵਧੀਆ, ਉਹਨਾਂ ਨੇ ਸਾਰਤਾ।
ਚਲੋ
ਨਹੀਂ ਤਾਂ ਹਰਗੁਣ ਨੇ ਰੋਣਾ ਸੀ।
ਤਿਆਰ ਹੋ, ਤਿਆਰ ਹੋ।
ਨਹੀਂ ਤਾਂ ਆਪਾਂ ਗੁਰਦੁਆਰੇ ਜਾ ਕੇ ਲੈ ਆਉਣਾ ਹੈ ਨਾ।
ਆ ਗੁਰਦੁਆਰੇ ਤੋਂ ਤਾਂ ਮਿਲ ਹੀ ਜਾਂਦਾ ਵਾ।
ਇੱਥੇ ਕਿਹੜੀ ਚੀਜ਼ ਦੀ ਕਮੀ ਗੁਰੂ ਘਰ।
ਮੈਂ ਕਿਹਾ ਮੰਮੀ ਇਹ ਪਤਾ ਕੀ ਕਹਿੰਦੇ ਜਦੋਂ ਕੋਈ ਚੀਜ਼ ਵੱਜ ਜੇ ਤੇ ਮੈਂ ਕਿਹਾ ਆਪਾਂ ਕਹਿੰਦੇ ਰੋਬੜਾ, ਇਹ ਕਹਿੰਦੇ ਰੋੜ ਪੈ ਗਿਆ, ਰੋੜ
ਠੀਕ ਨਹੀਂ
ਹਾਂ।
ਰੋੜਾ ਵੱਜਦੇ।
ਹਾਂ
ਚੱਲ
ਨਹੀਂ ਨਹੀਂ ਕੋਈ ਚੀਜ਼ ਮੰਨ ਲਾ ਕੰਧ ਨਾਲ ਮੰਨ ਲਾ ਮੱਥਾ ਵੱਜ ਗਿਆ, ਸਾਡੇ ਕਹਿੰਦੇ ਰੋੜ ਪੈ ਗਿਆ।
ਨਹੀਂ, ਸਾਡੇ ਕਹਿੰਦੇ ਰੋਬੜਾ ਪੈ ਗਿਆ
ਰੋਬੜਾ ਕਹਿੰਦਾ ਯਾਰ।
ਹੁੰਦਾ ਹੈ ਰੋਬੜਾ।
ਹੈ ਰਾਜੂ, ਇਹਨਾਂ ਦੀ ਗਲਤ ਹੈ ਨਾ ਬੋਲੀ ਕਿ ਨਹੀਂ ਰਾਜੂ?
ਸਾਨੂੰ ਤੁਹਾਡੀ ਗਲਤ ਹੋਈ।
ਇਹ ਭਈਆ ਜੀ ਨੇ ਬੜਾ
ਕੀ ਕਹਿੰਦੇ ਆ?
ਆਂਦਾ ਭਈਆਂ ਭੁਈਆਂ ਚ ਕਹਿੰਦੇ ਆ ਰੋਬੜਾ ਰਾਬੜਾ। ਨਾ ਯਾਰ ਨਾ ਯਾਰ, ਤੂੰ ਤੇ ਲਾਹ ਕੇ ਰੱਖਦੀ ਇਹਦੇ।
ਉਹ ਕਹਿੰਦੇ
ਕੋਈ ਗੱਲ ਨਹੀਂ, ਕਹਿ ਲੋ ਜੋ ਕਹਿਣਾ ਵਾ।
ਚੱਲ ਕਹ ਘਰ ਵਾਲਾ ਵਾ ਮਾਫ ਕਰਤਾ ਆ ਕਹਿੰਦੀ ਵੀ
ਹਾਂ, ਤੁਹਾਡਾ ਫਰਜ਼ ਬਣਦਾ, ਤੁਸੀਂ ਸਾਨੂੰ ਲੈ ਕੇ ਆਏ, ਸਾਨੂੰ ਇੱਥੇ ਰੱਖਦੇ ਜੇ, ਸੰਭਾਲਦੇ ਜੇ, ਸਾਡੀਆਂ ਗੱਲਾਂ ਜਰਦੇ
ਆ ਹਾਂਜੀ ਕੀ ਹੋ ਗਿਆ ਵਾ?
ਗੱਡੀ ਵੇਖਣ ਡਿਆ, ਗੱਡੀ ਆਪਣੀ ਇੱਥੇ ਲੱਗੀ ਹੋਣੀ।
ਜੇ।
ਗੱਡੀ ਤੇ ਇੱਥੇ ਵੀ ਦੇਣ ਡਈ ਆ।
ਬਸ ਗੱਡੀ ਰਾਤ ਨਹੀਂ ਗਿਆ।
ਗੱਡੀ ਇਹ ਉਹ ਉੱਥੇ ਵੇਖਣ ਗਿਆ ਸੀ, ਇੱਥੋਂ ਦਿਖਣ ਨੀ ਡਈ।
ਉਹ ਮੈਂ ਤਾਂ ਹੀ ਮੈਂ ਮੈਂ ਤਾਂ ਕਰ ਲੈਣੀ ਤਾਂ ਨੂੰ ਭਾਵੇਂ
ਜਾਓ ਧੱਕਾ ਲਾ ਕੇ ਕਰ ਕੇ ਆਓ।
ਬਿਨਾਂ ਧੱਕਾ ਲਾਏ ਹਿੱਲੀ ਨਹੀਂ ਹੈ।
ਉਧਰ ਇੱਕ ਉਹ ਗਾਣਾ ਲਾ ਕੇ ਬਹਿ ਗਈ।
ਉਹ ਲੱਗੀ ਭੰਗੜਾ ਪਾਉਣ।
ਲੈ। ਬਾਬਾ ਜੀ ਦੇ ਵਾਹਿਗੁਰੂ ਕਰੀਦਾ ਹੈ। ਵਾਹਿਗੁਰੂ ਕਰੋ ਪਹਿਲਾਂ,
ਵਾਹਿਗੁਰੂ ਕਰ ਦੋ, ਵਾਹਿਗੁਰੂ ਜੀ।
ਬਾਬਾ ਜੀ ਵੇਖਣ ਦੀ ਫੋਟੋ ਨਹੀਂ ਦਿਖਣ ਦੀ ਕਿਤੇ।
ਕਹ ਵਾਹਿਗੁਰੂ। ਬਾਬਾ ਜੀ ਨੂੰ ਵਾਹਿਗੁਰੂ ਕਰ ਦੋ ਇੱਕ ਵਾਰੀ। ਹਰਗੁਣ ਬੜੀ ਢੀਠ ਹੋ ਗਈ, ਨਹੀਂ ਤੇ ਅੱਗੇ ਕਰਦੀ ਹੁੰਦੀ ਵਾਹਿਗੁਰੂ।
ਤੂੰ ਵਾਹਿਗੁਰੂ ਕਿਹਾ ਮਾਰ ਕੇ ਵੇਖਣ ਦੀ ਫੋਟੋ ਨਹੀਂ ਦਿਖਣ ਦੀ ਕਿਤੇ ਤੇ।
ਹਾਂਜੀ,
ਉਹਨੂੰ ਕਹਿਣਾ ਵਾਹਿਗੁਰੂ ਕਰਨ ਫੋਟੋ ਦੇਖਣ ਦੀ ਚਾਰੇ ਪਾਸੇ ਕਿੱਥੇ ਲੱਗੀ।
ਹੈਂ?
ਫੋਟੋ ਪੁੱਤ ਲੈ ਕੇ ਜਾਵਾਂਗੇ ਅਗਲੀ ਵਾਰੀ, ਜਿੱਥੇ ਜਾਵਾਂਗੇ ਲਾਇਆ ਕਰਾਂਗੇ।
ਉਹਨੂੰ ਕਹਿਣਾ ਵਾਹਿਗੁਰੂ ਦੇ ਤਿੰਨ ਤੇ ਰੱਖ ਲੈ।
ਆਹੋ ਸਹੀ ਗੱਲ ਹੈ। ਫੁੱਲ ਕਰਦੇ।
ਫੁੱਲ ਕਹਿੰਦੇ ਜ਼ਿਆਦਾ ਗਰਮ ਹੋ ਜਾਂਦੀ, ਦੋ ਤੇ ਕਿ ਤਿੰਨ ਤੇ ਰੱਖਣਾ ਇਹਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਹੁੰਦੀ। ਇਹ ਰਾਜੂ ਦੀ ਕਮੀਜ਼ ਹੀ ਆ, ਕੋਈ ਗੱਲ ਨਹੀਂ।
ਹੋ ਗਈ।
ਹੋ ਗਈ ਬੋਲ, ਤੂੰ ਸਾੜ ਪੈਣੀ ਉਹਦੀ
ਲਾਈਟ ਜਗ। ਨਹੀਂ ਨਹੀਂ, ਕੂਲ ਤੇ ਕੀਤੀ ਮੈਂ ਉਹ ਕੂਲ, ਠੰਡੀ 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 ਕਰਨੀ ਤੁਹਾਡੀ ਸ਼ਰਟ, ਤੁਹਾਨੂੰ ਗਰਮੀ ਨਾ ਲੱਗੇ।
ਕੂਲ। ਆ
ਵਿੱਚ ਪਾਣੀ ਪਾਉਣਾ ਇਹਦੇ,
ਪਾਣੀ ਆ ਵੇਖੋ ਰੱਖਿਆ ਮੈਂ ਪਾਉਣ ਵਾਸਤੇ।
ਪਾਣੀ ਵੀ ਹੈਗਾ ਵਾ, ਅਹ ਆਪਣਾ ਛਿੜਕਾ ਜਿਹਾ ਦੇਈਦਾ ਨਾ,
ਵਾਟਰ ਫਾਲ।
ਆਹੋ,
ਛਿੜਕਾ ਜਿਹਾ।
ਇਹ ਪਾਉਣੀ ਕਰਨੀ ਪੱਗ ਦੀ
ਰਾਜੂ ਤੈਨੂੰ ਮਤਲਬ ਅਹ, ਜਿਹੜਾ ਕੰਡਾ ਪਿਆ ਸੀ ਹਟ ਗਿਆ ਹੁਣ, ਫਰਕ ਪੈ ਗਿਆ ਕਿ ਨਹੀਂ?
ਕਾਹਦਾ ਜ਼ੁਕਾਮ ਦਾ।
ਕੰਡਾ ਪਿਆ ਸੀ। ਆ ਨਹੀਂ ਆ ਕੰਡਾ, ਕੰਡਾ ਕਹਿੰਦੇ ਆ ਪੁਰਾਣੇ ਬਜ਼ੁਰਗ ਕਹਿੰਦੇ ਕੰਡਾ ਕਹਿੰਦੇ,
ਪਤਾ ਲੱਗ ਹੀ ਗਿਆ। ਆਹੋ, ਕੰਡਾ ਕਹਿੰਦੇ ਆ। ਆਹੋ, ਕੰਡਾ ਪੈ ਗਿਆ।
ਥੱਲੇ ਨਹੀਂ ਉਤਰਨਾ, ਇੱਥੇ ਬੈਠ।
ਕੰਡਾ ਪੈ ਗਿਆ, ਪਰ ਕੰਡੇ ਦਾ ਪੈ ਗਿਆ ਫਰਕ।
ਆਹੋ, ਬਾਹ ਵੇਖੋ।
ਆ ਬਾਂਹ ਨੂੰ ਕੀ ਆਈ ਨੀ?
ਅੱਜ ਵੇਖੋ ਨਾ,
ਕੀ ਆ ਰਾਜੂ? ਰਾਜੂ ਕੀ ਆ?
ਉਹ ਭੱਜ ਗਏ।
ਕਹਿੰਦੇ ਸੁੱਚੇ ਮੂੰਹ ਜਾਣਾ ਮੱਥਾ ਟੇਕਣ, ਕੁਛ ਨਹੀਂ ਖਾਣਾ ਪੀਣਾ। ਤੇ ਜਿਹੜੀ ਤੁਸੀਂ ਉਧਰ ਚਾਹ ਪੀ ਕੇ ਆਏ ਘਰੋਂ,
ਚਾਹ ਦਾ ਗਲਾਸ ਪੀਆ, ਸੁੱਚਾ ਮੂੰਹ ਚੜਿਆ ਇਹਦਾ ਹੁਣ।
ਆ ਚਾਹ ਪੀ ਕੇ ਆਏ, ਬਿਸਕੁਟ ਖਾ ਕੇ ਆਏ ਤੇ ਹੋਰ ਨਾਲ ਕਿੰਨਾ ਕੁਛ ਖਾ ਗਏ ਦੱਸੋ।
ਅ- ਅਸਲ 'ਚ ਨਾ ਤੁਹਾਨੂੰ ਮੈਂ ਦੱਸਦਾ ਬਈ ਆ ਗੱਲ ਆਈ, ਗੱਲ ਆਈ ਚੱਲਣ ਦੀ ਵੀ ਤੁਹਾਨੂੰ ਦੱਸਣੇ ਲਵਲੀ ਹੁੰਦੇ ਇੱਥੇ ਰਿਸ਼ਤੇਦਾਰ ਹੈਗੇ ਤਾਂ ਅਸੀਂ ਆਖਿਆ ਵੀ ਆਪਣਾ ਪ੍ਰਸ਼ਾਦਾ ਉਹਨਾਂ ਨੂੰ ਖੇਚਲ ਨਾ ਦਿਓ, ਇੱਥੋਂ ਮੈਂ ਕਿਹਾ ਗੁਰਦੁਆਰਾ ਸਾਹਿਬ ਛਕ ਲੈਂਦੇ ਪ੍ਰਸ਼ਾਦਾ।
ਅਸੀਂ ਕਿਹਾ ਪ੍ਰਸ਼ਾਦਾ ਛਕਦੇ ਲੰਗਰ ਦਾ।
ਤੇ ਭਾਜੀ ਕਹਿੰਦੇ ਉਹਨਾਂ ਨੇ ਤੇ ਹੁਣ ਮਤਲਬ ਯਾਰ ਆਪਣਾ ਆਟਾ ਉਟਾ ਗੁੰਨ ਲਿਆ ਤੇ ਉਹ ਵਿਚਾਰੇ ਆਖਣ ਵੀ ਲੈ ਸਾਡੇ ਕੋਲ ਹੁਣ ਪ੍ਰਸ਼ਾਦਾ ਛਕ ਕੇ ਨਹੀਂ ਗਏ। ਤੇ ਕਹਿੰਦੇ ਇਹ ਬਹਾਨਾ ਮਾਰਦੇ ਨੇ, ਫੋਨ ਕਰਦੇ ਵੀ ਸੁੱਚੇ ਮੂੰਹ ਜਾਣਾ ਹੈ।
ਆਪ ਚਾਹ ਪੀ ਕੇ ਆਏ ਆ।
ਆਹ ਚਾਹ ਦਾ ਪਿਆਲਾ ਚੁੱਕਾ ਹੀ ਹੈ ਦੱਸ, ਸਾਡੀ ਵਾਰੀ ਆਈ ਤੇ ਕਹਿੰਦੇ ਸੁੱਚੇ ਮੂੰਹ।
ਅਸੀਂ ਦੋਵਾਂ ਨੇ ਚਾਹ ਪੀ ਲਈ ਆ, ਤੁਸੀਂ ਸੁੱਤੇ ਹੀ।
ਹੈਂ? ਉਹ ਬੜਾ ਹਾਸਾ ਆਇਆ ਓਏ ਰਾਜੂ।
ਉਹਨਾਂ ਨੇ ਕਹਿਣਾ ਇਹ ਬੰਦੇ ਕਿਤੇ ਚਾਹ ਪੀ ਗਏ ਆ। ਕਹਿਣਾ ਬੁਰਸ਼ ਫੇਰ ਕਰ ਲਿਆ, ਚਾਹ ਪੀ ਕੇ ਫੇਰ ਸੁੱਚੇ ਹੋ ਗਏ।
ਚਾਹ ਪੀ ਕੇ ਫੇਰ ਬਰਸ਼ ਕਰਕੇ ਸੁੱਤੇ।
ਸਾਰੀ ਦਿਹਾੜੀ ਫਿਰ ਤੇ ਇਦਾਂ ਬੰਦਾ ਕਰੇ ਦਸ ਬਾਰਾਂ ਰੋਟੀਆਂ ਖਾ ਕੇ ਆ ਕੇ ਸੁੱਚਾ ਹੋਣਾ ਬੁਰਸ਼ ਕਰ ਲਓ।
ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਰੈਡੀ ਸ਼ੈਡੀ ਹੋ ਗਏ ਆ, ਨਵੀਂ ਕਮੀਜ਼ ਪਾ ਲਈ ਆ, ਨਵੀਂ ਪੱਗ ਬੰਨ੍ਹ ਲਈ ਆ ਤੇ ਟੌਰ ਕੱਢ ਲਿਆ ਮੁੰਡੇ ਨੇ ਕਿ ਨਹੀਂ ਵੀ। ਇੱਕ ਇਹ ਇੱਕ ਕਹਿੰਦੇ ਹੁੰਦੇ ਟੌਰ ਮਾਰਿਆ ਤੇ ਇੱਕ ਕਹਿੰਦੇ ਟੌਰ ਕੱਢਿਆ ਵਾ, ਤੇ ਮੈਂ ਟੌਰ ਕੱਢਿਆ ਵਾ।
ਸੱਚ
ਕੀ ਆ ਸੱਚ ਯਾਰ, ਦੁੱਧ ਹੀ ਉਹਨੂੰ ਕਹਿੰਦੇ ਲੈ ਆਉਂਦੇ ਹਨਾ, ਚਲੋ ਕੋਈ ਨਾ।
ਬੋਤਲ ਭੇਜਣੀ ਕੋਈ। ਹਮ।
ਤੇ ਇੱਧਰ ਜੇ ਨਾ ਰੈਡੀ ਹੋਣਾ ਜੀ, ਕੁਛ ਨਹੀਂ ਵਾਲੇ ਕੱਪੜੇ ਪ੍ਰੈਸ ਕਰਕੇ ਹਟੇ ਜੀ, ਇਹ ਰਿਸ਼ਤੇਦਾਰਾਂ ਦੀ ਪ੍ਰੈਸ ਮੰਗਵਾਈ ਆ।
Lovely, ਮੇਕਅਪ ਦੀ ਕਿੱਟ ਛੱਡ ਆਈ ਨਾ ਉਹਦੀ ਉੱਥੇ ਤੂੰ ਘਰੇ ਹੀ।
ਕਿਹੜੀ ਕਿੱਟ?
ਮੇਕਅਪ ਦੀ ਕਿੱਟ ਘਰੇ ਛੱਡ ਆਈ ਨਾ ਬਟਾਲੇ।
ਘਰੇ ਤੇਰੀ? ਸੱਚੀ?
ਘਰੇ ਰਹਿ ਗਈ ਹੈ, ਉਹ ਠੰਡੀ ਹੋ ਕੇ ਬਹਿ ਗਈ।
ਨਹੀਂ,
ਲੈ ਐਵੇਂ ਥੋੜੀ ਬੈਠੀ ਠੰਡੀ ਹੋ ਗਈ।
ਸੱਚੀ ਰਹਿ ਗਈ ਆ।
ਆਹੋ ਲੈ, ਸੱਚੀ ਉੱਥੇ ਰਹਿ ਗਈ।
ਹਾਂ,
ਤੇਰੇ ਕੋਲ ਨਹੀਂ ਲਿਪਸਟਿਕ ਕੋਈ?
ਉਹਦੇ ਹੋਣੀ ਇਹਨੇ ਰੱਖੀ ਹੋਣੀ।
ਲਿਪਸਟਿਕ ਹੈਗੀ ਪਰ ਇਹ ਬ੍ਰਸ਼ ਵਾਲੀ ਲਾਉਂਦੀ ਏ।
ਅੱਛਾ, ਤੇਰੇ ਕੋਲ ਦੂਜੀ?
ਮੈਂ ਦੂਜੀ ਲਿਪਸਟਿਕ ਲਾਉਂਦੀ।
ਅੱਛਾ ਅੱਛਾ ਅੱਛਾ, ਕੋਈ ਦੂਜੀ ਦੇ ਦੇ, ਕੋਈ ਗੱਲ ਨਹੀਂ।
ਕੋਈ ਨਹੀਂ, ਹੁਣ ਹਾਲ ਦੀ ਘੜੀ ਦੂਜੀ ਲਾ ਲਾ ਲਾ।
ਹਾਂ, ਏਸੀ ਦੇ ਮਗਰ ਹੀ ਹੱਥ ਧੋ ਕੇ ਪਿਆ ਬੜੇ ਚਿਰ ਦਾ ਮੈਂ ਵੇਖਣ ਡਿਆ।
ਕਿਹਦੇ?
ਇਹਨੇ ਲੱਗਦਾ ਸਾੜ ਕੇ ਸਾਹ ਲੈਣਾ ਘਣੀ।
ਬਸ ਕੇ
ਭਰਾ ਤੁਰ ਪੋ ਗਾਂ ਕੇ, ਸਾਰੀ ਦਿਹਾੜੀ ਲਾਤੀ ਇੱਥੇ ਅੱਧੇ ਦਿਨ ਦੇ ਨਾਲ। ਡੈਡੀ ਮੇਰੇ ਨੇ ਭਲਾ ਕੀ ਸੋਚਣਾ, ਅੱਧੇ ਦਿਨ ਨਾਲ ਦਰਸ਼ਨ ਕਰਨ ਚੱਲੇ
ਅਸੀਂ ਸੋਚੇ
ਸੁੱਚੇ ਮੂੰਹ, ਸੁੱਚੇ ਮੂੰਹ।
ਹੈ। ਸੁੱਚੇ ਮੂੰਹ, ਸੁੱਚੇ ਮੂੰਹ ਵਾਲਾ ਦਰਵਾਜ਼ਾ ਲੱਗਾ ਬੰਦ ਕਰਨ। ਸੇਕ ਸੇਕ ਕਹਿੰਦਾ ਮੈਂ ਹੀ ਅੱਜ ਆ। ਓ ਹੋ ਹੋ ਹੋ, ਕੋਈ ਫਾਇਦਾ ਨਹੀਂ ਆ ਬਈ। ਵੇਲਾ ਜਿੱਡੀ ਮਰਜ਼ੀ ਗੱਡੀ ਮਹਿੰਗੀ ਲੈ ਲਓ, ਜਿੱਡੀ ਮਰਜ਼ੀ ਗੱਡੀ ਮਹਿੰਗੀ ਲੈ ਲਓ ਵੀ ਵੀ ਯਕਦਮ ਕਦੇ ਵੀ ਕੂਲਿੰਗ ਨਹੀਂ ਹੁੰਦੀ, ਜੇ ਮਰਜ਼ੀ ਹੋ ਜਾਏ। ਗੱਡੀ ਜੇ ਧੁੱਪੇ ਲੱਗੀ ਹੈ ਤੇ ਉਹ ਤੇ ਹੱਥ ਖੜੇ ਕਰਾਉਂਦੀ ਪੂਰੀ, ਘੱਟੋ ਘੱਟ ਨਹੀਂ ਇੱਕ ਡੇ- ਇੱਕ ਡੇਢ ਮਿੰਟ ਜਾਂ ਦੋ ਮਿੰਟ ਨਹਾਉਣ ਕਰਾਉਂਦੇ ਬੰਦੇ ਦਾ। ਆਹ ਅਪਡੇਟ ਕੀਤੀ ਹੈ ਆਪਣਾ ਐਲ ਸੀ ਡੀ ਤੇ ਆਹ ਕਿਹੜੇ ਵਧੀਆ ਚੀਜ਼ਾਂ ਵੰਡਾ ਪਈ। ਪਹਿਲਾਂ ਇੱਥੇ ਗੁੜੀਆ ਦਾ ਦੁੱਧ ਭਰਵਾ ਲਾਂਗੇ, ਫਿਰ ਅੱਗੇ ਚੱਲਦੇ ਆਂ। ਮਾੜਿਆ ਪਾਣੀ ਫੇਰ ਲਾ, ਬਸ ਠੀਕ ਹੈ। ਲਿਆ ਮੈਂ ਨਹੀਂ ਤੇ ਧੂਆਂ ਲਿਆ, ਇਹ ਚ ਸਰਫ ਜਿਹਾ ਪਾ ਕੇ ਲਿਆ ਮੈਂ ਧੂਆਂ।
ਸਰਫ ਨਹੀਂ ਹੈਗਾ ਮੈਂ
ਲੈ ਵੀ ਦੁੱਧ ਤਾਂ ਕਰਵਾ ਲਿਆ ਗਰਮ ਆਪਾਂ। ਹੁਣ ਪਹਿਲਾਂ ਕਿੱਧਰ ਜਾਣਾ? ਕੀਰਤਪੁਰ ਸਾਹਿਬ।
ਜਿੱਥੇ
ਪਹਿਲਾਂ ਜਾਵਾਂਗੇ ਕੀਰਤਪੁਰ ਸਾਹਿਬ ਆਪਾਂ।
ਰੱਖੀ ਵੇ ਤੇਰੇ ਕੋਲ ਚੱਕਲਾ।
ਆ ਇੱਥੇ ਇਹ ਵੀ ਭਾਂਡੇ ਹੀ ਜ਼ਿਆਦਾ ਨਾ, ਆਪਣਾ ਭਾਂਡੇ ਲੋਕੀ ਖੜਦੇ ਖੜਦੇ ਆ, ਜਿਹੜੇ ਫੁੱਲ ਤਾਰਨ ਆਉਂਦੇ ਭਾਂਡੇ ਖੜਦੇ ਹੋਗੇ। ਅਸੀਂ ਪਹੁੰਚ ਗਏ ਕੀਰਤਪੁਰ ਸਾਹਿਬ ਗੁਰਦੁਆਰੇ। ਹਾਂਜੀ ਦਾਦਾ, ਲੈ ਦਾਦੀ ਕਿੱਥੇ ਆ?
ਜਲਦੀ। ਸੱਚੀ ਕਾ ਕਰ ਦੋ ਜਾਂ ਕਰ ਦੋ ਗੁਰੂ।
ਦਾਦੀ ਕਿੱਥੇ? ਸਤਿ ਸ਼੍ਰੀ ਅਕਾਲ ਕਰ ਦੋ ਦਾਦੀ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦੋ। ਚਾਚੀਆ ਚਾਚੀਆ। ਹੋਰ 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 ਹੋਰ। ਮੈਂ ਕਿਹਾ ਗੁੱਡੀਆਂ ਨੂੰ ਅਸੀਂ ਚੁੱਕਦੇ ਆ ਰੋਜ਼, ਮੈਂ ਕਿਹਾ ਅੱਜ ਤੁਸੀਂ ਚੁੱਕੋ ਵੀ ਹੈਂ।
ਉਹ ਕਰ ਚਾ ਉਧਰ ਕੋਲ ਚਾ।
ਉਦਾਂ ਇਹ ਵੀ ਗੁੱਡੀਆ ਇਹਨਾਂ ਕੋਲ ਚੱਲ ਜਾਂਦੀ ਰਮਾਨ ਨਾਲ, ਮੁਸ਼ਕਲ ਨਹੀਂ ਕੋਈ। ਛਬੀਲ ਲੱਗੀ ਹੈ, ਚਲੋ ਛਕ ਲੈਨੇ ਆ, ਗਰਮੀ ਬੜੀ ਆ। ਇੱਧਰ ਆਓ, ਆ ਜਾਓ ਆ ਜਾਓ ਆ ਜਾਓ ਆ ਜਾਓ। ਪ੍ਰਸ਼ਾਦਾ ਆਪਾਂ ਛਕ ਲਿਆ। ਬਹਿ ਜਾਓ। ਵੈਰੀ ਗੁੱਡ। ਚੌਂਕੜੀ ਮਾਰੋ ਨਾ, ਚੌਂਕੜੀ ਨਹੀਂ ਮਾਰਨੀ ਆਉਂਦੀ ਆ। ਉਹ ਚੌਂਕੜੀ ਵੀ ਮਾਰੀ। ਚਾਚੀ ਕਾ ਦਾਦੂ, ਦਾਦੂ ਕਿੱਥੇ? ਦਾਦੂ, ਦਾਦੂ ਨੂੰ ਫੋਨ ਲਾ ਦੋ, ਦਾਦੂ ਨੂੰ ਫੋਨ ਲਾ ਦੋ। ਆ ਲਓ, ਦਾਦੂ ਨੂੰ ਫੋਨ ਲਾ ਦੋ, ਦਾਦੂ ਨੂੰ ਦਾਦੂ ਨੂੰ ਲਾ ਦੋ ਫੋਨ।
ਦਾਦੂ ਨੂੰ ਲਾ ਦੋ ਫੋਨ। ਤਾਂ ਦਾਦੂ ਬੋਲ ਦੋ ਦਾਦੇ ਨੂੰ ਕਹਿਣ ਦਾਦੂ ਇਧਰ ਆਓ। ਲਓ ਜੀ, ਪਹੁੰਚ ਗਏ ਆਪਾਂ ਘਰੇ। ਲਾਇਆ ਸੀ ਰਾਜੂ, ਬਹੁਤ ਹੀ ਅੱਸੀ ਦੇ ਵੈਰੀ ਹੋਇਆ। ਸੌਂ ਜਾ ਕਿਤੇ, ਤੇਰੀ ਅੱਖਾਂ 'ਚ ਨੀਂਦ ਕਿਉਂ ਨਹੀਂ ਪੈਣ ਡਈ ਵੀ ਸਾਰੇ ਲੰਮੇ ਪੈ ਗਏ ਆ।
ਏ ਓਏ ਬਹੂ, ਹੇ ਬਿੱਲੀ ਆ ਗਈ।
ਹਾਏ ਬਹੂ ਆ ਗਿਆ, ਬਹੂ ਬਹੂ। ਡਰਦੀ ਕਿਤੇ ਮਾਸਾ। ਸਤਿ ਸ਼੍ਰੀ ਅਕਾਲ ਦਾਦਾ ਨੂੰ। ਚਾਚੀ ਆ। ਫੋਨ ਲਾ ਦੋ, ਫੋਨ ਲਾ ਦੋ, ਫੋਨ ਲਾ ਦੋ ਦਾਦਾ। ਟਾਈਮ ਹੋ ਗਿਆ ਆ, ਛੇ ਵੱਜ ਗਏ ਆ ਤੇ ਆਣ ਕੇ ਤੇ ਸੌਂ ਗਏ ਸੀ, ਸਾਰੇ ਜਾਣੇ ਸੌਂ ਗਏ। ਹਰਗੁਣ ਨੇ ਚੰਗੀ ਝੁੱਟੀ ਲਾਈ, ਸਭ ਨਾਲੋਂ ਜ਼ਿਆਦਾ ਹਰਗੁਣ ਬਹੁਤ ਚਿਰ ਸੁੱਤੀ ਰਹੀ, ਤਿੰਨ ਕੁ ਵਾਰੀ ਉੱਠੀ ਫੇਰ ਮੈਂ ਸਵਾਤਾ। ਹਾਂਜੀ ਹਾਂਜੀ, ਤੇ ਹੁਣ ਚੱਲੇ ਆ ਫੇਰ। ਇਹ ਵੇਖੋ ਹੁਣ ਕਿੱਧਰ ਜਾਂਦੇ, ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਆ। ਚਲੋ ਜੀ, ਇਹ ਜੋੜਾ ਤਿਆਰ ਹੈ। ਚਲੋ ਰੱਖੋ ਰੱਖੋ ਜਿਹੜਾ ਬੈਗ ਖੜਨਾ, ਛੇਤੀ ਕਰੋ ਬਸ। ਜਾਣਾ ਕਿਸੇ ਬੰਨੇ ਕਿ ਨਹੀਂ? ਮੈਨੂੰ ਸਤਾ ਬੜਾ ਦਿੱਤਾ ਵਾ ਕੁੜੀਏ ਤੂੰ, ਹੈਂ? ਸਤਾ ਬਹੁਤ ਦਿੱਤਾ ਹੈ, ਹੈਂ? ਲੈ ਵੀ ਪਹਿਲਾਂ ਰੁਕ ਗਏ ਆ ਢਾਬੇ ਤੇ, ਇੱਥੋਂ ਪੀਵਾਂਗੇ ਚਾਹ। ਚਾਹ ਪੀ ਕੇ ਫਿਰ ਅੱਗੇ ਜਾਵਾਂਗੇ ਤੇ ਇੱਥੋਂ ਦੇ ਸਮੋਸੇ ਖਾ ਕੇ ਵੇਖਦੇ ਭਲਾ ਅਨੰਦਪੁਰ ਸਾਹਿਬ ਦੇ ਕਿਵੇਂ ਦੇ ਆ। ਠੀਕ ਹੈ। ਆ ਆ ਗੁੱਡੀਆਂ ਨੇ ਬੜੀ ਅੱਤ ਚੁੱਕੀ ਹੈ, ਖਾਧੀ ਨੀ ਹੁਣ ਚੀਜੀ, ਰੌਲਾ ਪਾਇਆ ਚੀਜੀ ਜੀ। ਅੰਦਰ ਤੇ ਬਹੁਤ ਜ਼ਿਆਦਾ ਗਰਮੀ ਆ, ਆਪਾਂ ਤਾਂ ਉੱਠ ਕੇ ਬਾਹਰ ਆ ਗਏ ਆ। ਗੱਡੀਆਂ ਬਹੁਤ ਤੇਜ਼ ਲੰਘਦੀਆਂ, ਐਂ ਲੱਗਦਾ ਨਾ ਐਂ ਨੂੰ ਚੜ੍ਹ ਕੇ ਆ ਜਾਣੀਆਂ ਹੁੰਦੀਆਂ ਗੱਡੀਆਂ।
ਹਾਂਜੀ।
ਗੱਡੀਆਂ ਮੈਂ ਬਹੁਤ ਤੇਜ਼ ਲੰਘਦੀਆਂ।
ਹਾਂਜੀ।
ਪੀ ਲਈ ਆ ਕਿ ਡੋਲਤੀ? ਉਹ ਬੜੀ ਫੁਰਤੀ ਮਾਰੀ। ਬਾਜ਼ਾਰ ਘੁੰਮਣ ਦੇ ਆ ਤੇ ਲਿਆ ਫਿਲਹਾਲ ਅਜੇ ਤਾਂ ਕੁਛ ਵੀ ਨਹੀਂ ਆ।
ਲੱਕੜ ਦੀਆਂ ਟੋਕਰੀਆਂ ਬੜੀਆਂ ਸੋਹਣੀਆਂ ਨੇ।
ਉਹ ਸਾਈਕਲ ਸਾਈਕਲ ਜਿਹੜਾ ਸਾਡੇ ਘਰੇ ਨੀ ਲੱਗਾ, ਉਹ ਉਦਾਂ ਦਾ ਉਹ ਸਾਈਕਲ ਸਾਈਕਲ ਵੀ ਹੈਗਾ ਜੀ।
ਹੂੰ ਆ ਲੈਣੇ ਚੱਕਰ ਪਟਾ।
ਅੱਛਾ ਅੱਛਾ, ਹਾਂ ਚੀਚੀ ਨਹੀਂ ਲੈਣਾ। ਆ ਆ ਕਿੰਨੇ ਦਾ ਭਲਾ ਬੈਗ ਜਾ? ਅੱਛਾ ਅੱਛਾ, ਲੈ ਲਓ,
ਓਏ ਲੈਣਾ ਈ?
ਲੈਣਾ ਲੈ ਲਓ, ਹਾਂ ਲੈ ਲਓ।
ਲੈਣਾ।
ਲੈ ਵੀ ਹੋਰ ਤਾਂ ਕੁਛ ਨਹੀਂ, ਗੁੱਡੀਆ ਦੇ ਸਮਾਨ ਤੋਂ ਕਰਤੀ ਸਟਾਰਟਿੰਗ।
ਵਾਟਰ ਬੋਤਲ ਵੀ ਹੈ ਤੇ ਭਲਾ ਨਾ, ਮੈਂ ਤਾਂ ਹੀ ਕਹਿੰਦਾ ਬਲੂਬੇਰੀ ਤੇ।
ਆ ਗੁੱਡੀਆ ਵਾਸਤੇ ਲੈ ਲਈ ਆ ਬੈਗ ਜਿਹਾ। ਆ ਲੈ ਲੈ, ਵੇਖੀ ਸਭ ਕੁਝ ਸੁੱਟ ਨਾ ਦੇਵੇ ਕਦੇ।
ਅੱਜ ਫੇਰ ਵਿੱਚ ਪਾ ਲੈਣਾ ਲਿਫਾਫਾ।
ਹੂੰ ਹੋਰ ਰਾਜੂ ਨੇ ਸੱਪ ਫੜ ਲਿਆ।
ਮਗਰਮੱਛ ਦੇ।
ਮਗਰਮੱਛ ਸੱਪ ਆ।
ਆ ਮਗਰ ਮੱਛ ਸੱਪ ਤੇ ਮੇਰੇ ਖਿਆਲ ਮਗਰ ਮੱਛ
ਆਹ ਮਗਰਮੱਛ ਹੀ ਆ ਯਾਰ, ਸੱਪ ਤੇ ਆ ਹੀ ਆ। ਨਹੀਂ ਮਗਰਮੱਛ ਆ, ਫਿਸ਼ੀ ਉਹ ਫਿਸ਼ ਆ ਨਾ।
ਆ ਵੇ ਆ।
ਹਾਂ ਲੈ ਖੁਸ਼ ਕਿੰਨੀ ਹੋਈ ਹੈ। ਲਵਲੀ ਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ। ਰਾਜੂ ਕਹਿੰਦਾ ਫਿਰ ਏਦਾਂ ਕਰ, ਭਾਂਡੇ ਮਾਂਜਣਾ ਸਟੀਲ ਬੁਰ ਲੈ ਚੱਲਦੇ ਆ।
ਵੇਖਿਆ, ਮੈਨੂੰ ਇਹਦਾ ਫਾਇਦਾ ਹੋਇਆ ਪਰ ਹਾਂ, ਸਮਾਨ ਰੱਖਣ ਦਾ।
ਫਾਇਦਾ ਹੋਗਾ। ਬਸ ਬਸ ਬਸ, ਇਹਦੇ 'ਚ ਸਮਾਨ ਪੈਣ ਡਿਆ, ਹੋਰ ਕੀ ਚਾਹੀਦਾ? ਤੁਹਾਨੂੰ ਕਹਿਣਾ ਸੀ ਨਾ ਚੀਜ਼, ਇਹ ਚੀਜ਼ਾਂ ਇਹੋ ਜਿਹੀਆਂ ਲੈਣੀਆਂ ਚਾਹੀਦੀਆਂ ਨੇ।
ਉਹ ਆਪਣਾ ਝੋਲਾ ਛੱਡ ਆਇਆ ਇਹਦੇ ਨਾਲ।
ਉਹ ਹਰਗੁਣ ਸਾਡੀ ਦੀਦੀ ਹੋਣਾ ਚੱਕੀ, ਪਹਿਚਾਨ ਲਿਆ ਉਹਨਾਂ ਨੇ।
ਹਰਗੁਣ ਦਾ
ਕਿੱਡੀ ਦੂਰੋਂ ਆਪਾਂ ਆਏ ਆ, ਕਿਹੜਾ ਕੰਮ ਕਰਨ ਦੇ ਇਹ। ਉਹ ਉਹ ਵੇਖੀ ਵੇਖੀ ਬੈਗ ਨਾਲ ਲਾਦੀਆਂ ਆਈ ਆਈ ਕਰੀ ਜਾਂਦੀ। ਉਹਨਾਂ ਨੇ ਵੀ ਕੋਈ ਚੀਜ਼ ਲਈ ਕਿ ਨਹੀਂ ਉਹਨਾਂ ਨੇ? ਹੈ ਹੈ ਸੰਦੀਪ, ਮੈਂ ਉਹਨਾਂ ਨੂੰ ਕੋਈ ਚੀਜ਼ ਪਸੰਦ ਆਈ ਕਿ ਨਹੀਂ?
ਉਹਨਾਂ ਨੇ
ਉਹ ਭਾਜੀ ਕਹਿੰਦੇ ਸਟੀਲ ਬੁਰ ਲੈ ਲਾ। ਆਹ ਵਾਲੀਆਂ ਗੋਲੀਆਂ ਜੀਆਂ ਆਪਣੇ ਖਤਮ ਹੋ ਗਈਆਂ ਸੀ, ਆਹ ਵਾਲੀਆਂ ਇਹ ਲਏ ਦੋ ਪੈਕਟ, ਦੋ ਪੈਕਟ ਇਹ ਤੇ ਪ੍ਰਸ਼ਾਦ ਲੈ ਲਿਆ ਵਾ ਦੋ ਪੈਕਟ।
Matharu.
ਤੇ ਅਸੀਂ ਮੱਥਾ ਟੇਕਣ ਵਾਸਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ।
ਚੱਲ ਚੱਲ, ਧਿਆਨ ਹੋਏ ਫੜ ਕੇ।
ਸਭ ਨਾਲ ਅੱਗੇ ਹਰਗੁਣ ਲੈ ਅੱਗੇ ਕਾਦੀ, ਐ ਨੂੰ ਜਾ, ਐ ਨੂੰ ਇਧਰ ਨੂੰ। ਚਲੋ ਚਲੋ, ਆਓ ਆਓ, ਚਲੋ ਚਲੋ ਚਲੋ, ਆਹੋ ਸੈਂਡਲ ਖੁੱਲ ਗਏ ਇੱਕ। ਅੱਛਾ, ਜੋੜਾ ਘਰ ਪਹਿਲਾਂ ਇੱਧਰ ਹੁੰਦਾ ਸੀਗਾ ਤੇ ਹੁਣ ਨਵਾਂ ਬਣ ਗਿਆ, ਇੱਧਰ ਆ ਗਿਆ ਵਾ। ਹਾਂ, ਰਾਜੂ ਇਹ ਆ ਵੀ ਬੱਚਿਆਂ ਦੇ ਨਾਲ ਵਾਹਵਾ ਮੋਹ ਪਿਆਰ ਕਰਦਾ ਏ, ਮੇਰੀ ਗੁੜੀਆ ਨੂੰ ਬਹੁਤ ਕਰਦੀ ਹੈ।
ਬਹਿ ਕੇ ਵੇਖੀ ਕਿੱਦਾਂ ਕਰਦੀ। ਕਰ ਕਰ ਕੇ ਕਿੱਦਾਂ ਮਾਰ ਪਈ ਪੈਰ।
ਹੂੰ ਬੜਾ ਮੋਹ ਕਰਦਾ। ਫੇਰ ਫੇਰ ਕਹਿੰਦੀ, ਫੇਰ ਕਹਿੰਦੀ, ਫੇਰ ਕਰ। ਹੂੰ ਇਹਨੇ ਮੁੜ ਕੇ ਹਟਣਾ ਨਹੀਂ। ਲੈ ਮੋਬਾਈਲ ਦੇ ਕਰਕੇ ਨਾ ਭੱਜਿਆ ਆਈ ਮਿੰਟੋ ਮਿੰਟੀ। ਮੈਂ ਕਿਹਾ ਮੋਬਾਈਲ ਨਾ ਕੋਈ ਲੈ ਗਿਆ ਹੋਵੇ, ਕਿਉਂਕਿ ਸਾਨੂੰ ਚੇਤਾ ਹੀ ਨਹੀਂ ਵੀ ਗੱਡੀ ਦੇ ਵਿੱਚ ਪਿਆ, ਪਰ ਬਚਾਅ ਹੋ ਗਿਆ। ਨਹੀਂ ਤੇ ਜੇ ਕਿਸੇ ਦੀ ਨਿਗਾਹ ਪੈ ਜਾਂਦੀ ਨਾ, ਸ਼ੀਸ਼ਾ ਤੋੜ ਕੇ ਕੱਢ ਲੈਣਾ ਕਿ ਨਹੀਂ। ਉਹਨਾਂ ਕਹਿਣਾ ਆਈਫੋਨ ਹੈਗਾ, ਲੈ ਜਾਈਏ ਕੱਢ ਕੇ ਕਹਾਂ। ਪਰ ਕੰਮ ਤੇ ਚਲੋ ਉਹਨਾਂ ਦੇ ਨਹੀਂ ਹੋਣਾ, ਕਿਉਂਕਿ ਆਈ ਕਲਾਊਡ ਲੱਗੀ ਹੁੰਦੀ ਆ ਆਈਫੋਨ ਨੂੰ। ਵੱਧ ਤੋਂ ਵੱਧ ਕਿੰਨੇ ਦਾ ਵੇਚਣਾ ਵੇਚਣਾ ਉਹਨੇ? ਹਜ਼ਾਰ ਦਾ ਨਹੀਂ ਤਾਂ ਦੋ ਹਜ਼ਾਰ ਦਾ ਵੇਚ ਛੱਡਣਾ ਇੰਨੇ ਕੁ ਦਾ। ਇਹਨਾਂ ਨੂੰ ਮੈਂ ਕਿਹਾ ਮੋੜ ਤੇ ਖਲੋਤੀਆਂ ਨੇ ਤੇ ਇਹ ਕੁਛ ਨਹੀਂ ਹਾਲ ਤੁਹਾਡਾ ਵੀ।
ਅਸੀਂ ਪਹਿਲਾਂ ਗੱਡੀ ਲੱਭੇ, ਉਹਨੂੰ ਆਏ।
ਭੱਜੀ ਹਾਏ, ਦੋਵੇਂ ਬੜਾ ਭੱਜੇਗਾ, ਹਾਏ ਸਾਨੂੰ ਛੱਡ ਚੱਲੇ।
ਇਹ ਦੱਸ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਉੱਥੇ ਮੋੜ ਦੇ ਉੱਤੇ ਨਾ ਰੁਕ ਜਾਓ ਵੀ, ਮੈਂ ਕਿਹਾ ਮੈਂ ਉੱਥੇ
ਖੜੇ ਸ਼ੀਸ਼ਾ ਤਾਂ ਨੂੰ।
ਆ ਤੁਹਾਨੂੰ ਪਤਾ ਟ੍ਰੈਫਿਕ ਚ ਰੁਕਣ ਦੇ।
ਗੱਡੀ ਲੈ ਕੇ ਆਉਂਦਾ ਆ। ਤੇ ਇਹ ਆਪਣਾ ਨਾ ਉੱਥੇ ਪਾਰਕਿੰਗ ਦੇ ਵਿੱਚ ਹੀ ਆ ਗਈਆਂ
ਇੱਧਰੋਂ ਹੀ ਕੱਢ ਲਓ ਤੁਸੀਂ ਇੱਧਰ।
ਤੇ ਕਹਿੰਦੀਆਂ ਅਸੀਂ ਤੁਹਾਡੇ ਸਾਹਮਣੇ ਰੋਏ, ਤੁਹਾਨੂੰ ਦਿਖੀਆਂ ਨਹੀਂ। ਮੈਂ ਕਿਹਾ ਨਹੀਂ ਦਿਖੀਆਂ,
ਲੱਭ ਕੇ ਬੋਲਦੇ ਮੋਬਾਈਲ।
ਇੱਥੇ ਪਿਆ ਸੀ ਆ ਵੇਖੋ,
ਮੋਬਾਈਲ ਆ ਪਿਆ ਵਾ।
ਚਲੋ।
ਓਏ ਕੋਈ ਨਹੀਂ ਹਾਲ ਤੁਹਾਡਾ ਹੀ।
ਉਹੀ ਭਾਜੀ ਗੱਲ ਕਰਨ ਦੇ। ਉਹਦੀ ਖਿੱਚੀ ਹੋਈ।
ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਮੱਥਾ ਟੇਕ ਆਏ ਤੇ ਹੁਣ ਪਹੁੰਚੇ ਆ ਬਾਬਾ ਬੁੱਢਣ ਸ਼ਾਹ। ਤੇ ਰਾਜੂ ਦੂਜੀ ਵਾਰੀ ਆਇਆ, ਮੈਂ ਤੇ ਕਾਫੀ ਵਾਰੀ ਆ ਗਿਆ, ਰਾਜੂ ਦੂਜੀ ਵਾਰੀ ਆਇਆ ਹਨਾ।
ਹੂੰ ਹੂੰ ਦੂਜੀ
ਇਹ ਕੁੜੀ ਨੇ ਬਹੁਤ ਹੱਥ ਚੁੱਕੀ ਸਾਡੀ ਨੇ।
ਸੋਹਣਾ।
ਲੈ ਵੀ ਮੇਰੀ ਬੁੱਢੀ ਕਹਿੰਦੀ ਮੇਰੇ ਵੱਲੋਂ ਅੱਜ ਤੈਨੂੰ ਪਰਸ ਗਿਫਟ ਕੀਤਾ ਜਾਏਗਾ।
ਹਮ ਆਹ ਲੈ ਲਓ ਭਾਵੇਂ।
ਇਹ ਪਰਸ ਲੈਣਾ। ਹੂੰ
ਆ ਬਰਾਊਨ ਵੀ ਸੋਹਣਾ ਹੈ।
ਆਹ ਲੈ ਲਓ, ਆਹ ਸਹੀ ਹੈ।
ਆ ਵੀ ਸਹੀ
ਭਾਜੀ ਨੇ ਲੈਣਾ ਹੈ।
ਚਲੋ ਜੀ, ਮੈਂ ਹੁਣ ਉਹ ਕਨੈਕਟਰ ਬਣਨਾ ਰਾਜੂ, ਕਨੈਕਟਰ ਬਣਨਾ ਹੁਣ। ਆਹ ਲੈ ਲਈ ਨਹੀਂ, ਆਹ ਆਹ ਲੈ ਲਈਏ।
ਨਹੀਂ, ਸਫਰ ਵਾਸਤੇ। ਆਹੋ।
ਚਲੋ ਭਾਜੀ, ਮੈਂ ਕਿਹਾ ਨਹੀਂ ਬਾ ਮਿਹਰਬਾਨੀ ਵੀਰ ਜੀ, ਵੀਰ ਹੋਣਾ ਪਹਿਚਾਨ ਲਿਆ।
ਆ ਵੇ
ਮੰਮੀ ਵਾਸਤੇ ਦੇਖ ਰਹੀ ਹੈ ਸੰਦੀਪ ਕਿੱਟ, ਪਤਾ ਨਹੀਂ ਮੰਮੀ ਨੂੰ ਪਸੰਦ ਆਵੇ ਕਿ ਨਾ ਆਵੇ।
ਆਹ ਸੋਹਣੀ ਹਨਾ।
ਆਹ ਸਹੀ ਹੈ ਨਾ? ਆਹੋ, ਆਹ ਠੀਕ ਹੀ ਥੋੜੀ ਹਨਾ, ਸਿੰਪਲ ਹੈ।
ਹਾਂ,
ਚਲ ਆਹ ਲੈ ਲਾ। ਉਹ ਵੀ ਹੈਗੀ, ਉਹ ਵੀ ਉਧਰ ਵੀ ਹੈਗੀ ਸੰਦੀਪ ਉਹ।
ਉਹ ਥੋੜੇ ਹੈਵੀ ਚਾਹੀਦੇ, ਲਾਈਟ ਵੇਟ ਬਹੁਤ ਆ।
ਆਹ ਹੌਲੀ ਉਹਦਾ, ਹਾਂ ਆਹ ਹੌਲੀ ਹੈ।
ਹੂੰ।
ਚਲ ਆਹ ਸਹੀ ਹੈ।
ਚੱਕੀ ਲੈਣੀ ਕਹਿੰਦੇ ਆਟਾ ਪੀਸਣ ਵਾਸਤੇ।
ਹੈਂ? ਆ ਵੇਖ ਲਓ, ਲੈਣੀ ਆ।
ਲੱਗੀ ਜੇ।
ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਆਪਾਂ ਛਕ ਲਿਆ ਤੇ ਗੁੜੀਆ ਦਾ ਦੁੱਧ ਉਹ ਪੈਕ ਕਰਵਾ ਲਿਆ, ਕਿਉਂਕਿ ਮੇਨ ਜ਼ਿਆਦਾ ਜ਼ਰੂਰੀ ਹੁੰਦਾ ਦੁੱਧ, ਉਹ ਕਰਾ ਲਿਆ ਪੈਕ ਹੁਣ ਆਪਾਂ। ਤੇ ਗੱਡੀ ਸਿੱਧੀ ਅੰਦਰ ਹੀ ਲਿਆਂਦੀ ਗਈ। ਇੱਧਰ ਤੇ ਬਾਬੇ ਵਾਕਬਾ। ਚਲੋ ਆਹ ਚੀਜ਼ ਮੇਰੀ ਹਰਗੁਣ ਲੱਭਦੀ ਹੈ ਬਸ।
ਉਹ ਘੰਟੇ ਨਹੀਂ ਕਰਦੀ
ਹਾਂਜੀ ਹਾਂਜੀ, ਐਨ ਤੇ ਵੇਖੋ, ਦਾਦਾ ਨੂੰ ਕਹੋ ਮੈਂ ਝੂਟੇ ਲੈਣ ਡਿਆ।
ਬਾਬੇ ਉੱਤੇ
ਤਾਰਾਂ ਵਾਲੇ ਪੁਲ ਤੇ ਉਹ ਬਣਿਆ ਏਦਾਂ ਹੀ ਝੂਟੇ।
ਦਾਦਾ
ਚੱਲ ਚੱਲ,
ਚੱਲ
ਚਲੋ ਸ਼ਾਮ ਨੂੰ ਅਸੀਂ ਫਿਰ ਇੱਧਰ ਨੂੰ ਚੱਲ ਗਏ ਨਾ।
ਫੇਰ
ਕਿੰਨੀ ਖੁਸ਼ ਹੁੰਦੀ ਹੈ।
ਕੇਸਗੜ੍ਹ ਸਾਹਿਬ ਗਏ ਸੀ ਪਹਿਲਾਂ, ਕਹਿੰਦੇ ਦੁੱਧ ਸਮਾਨ ਲੈ ਕੇ ਆ ਜਾਂਗੇ ਫਿਰ ਪਾਰਕ।
ਉੱਤਰ ਥੱਲੇ
ਚਲੋ ਆਜੋ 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 ਆਜੋ। ਉਹ ਤੇਰੀ
ਬਸ
ਪਾਰਕ 'ਚ ਆਏ ਆ, ਮੈਂ ਕਿਹਾ ਇੱਥੇ ਚਲੋ ਦੋ ਮਿੰਟ ਸੈਰ ਕਰ ਲੈਨੇ ਆ।
ਸਾਹ ਲੱਗੀ ਚੱਲੋ ਲਾ ਦੇ ਹੋਰ ਦਾਦੂ ਉਹੀ ਦਾਦੂ ਚੱਲੀਏ
ਉਹ ਵੇਖ ਕਿੰਨੀ ਖੁਸ਼ੀ। ਹਾਂਜੀ, ਕਹਿੰਦੀ ਮੇਰੇ ਵੱਲ ਵੇਖੋ, ਇਹ ਕਿੱਦਾਂ ਮੌਜ ਲੱਗੀ ਪਈ।
ਚੱਲੀਏ
ਜਾ ਜਾ ਭਰਾਵਾ, ਦਵਾਈਆਂ ਨੇ ਪੰਗੇ ਪਾਏ, ਜਾ ਦਹੀਂ ਲੈ ਆਇਆ ਮੇਰਾ ਵੀਰ।
ਦਵਾਈਆਂ ਨੇ ਪੰਗੇ ਪਾਏ।
ਆਹੋ ਜਾਓ ਜਲਦੀ ਆ ਜਾਓ, ਕੁੱਤੇ ਨਾ ਪਵਾ ਲਿਓ ਕਿਤੇ, ਰੋੜਾ ਲੈ ਕੇ ਜਾਓ।
ਸਵੇਰੇ ਉੱਠੋ ਉੱਠੋ, ਦਵਾਈਆਂ ਦਾ ਨੂੰ ਸੌਣ ਵੇਲੇ ਦਵਾਈਆਂ।
ਮੇਰੀ ਗੱਲ ਸੁਣੋ, ਭੱਜ ਕੇ ਜਾ ਕੇ ਨਾ ਰੋੜ ਨਾ ਪਵਾ ਲਿਆ ਮੱਥੇ ਤੇ ਰੋੜਾ।
ਹਾਂਜੀ।
ਰਾਜੂ ਵੇਖ ਲੈ, ਦੇਸੀ ਜੁਗਾੜ ਲਾਇਆ ਸਾਡੇ ਨਾਲ ਆਇਆ ਤੇ ਤੈਨੂੰ ਕੋਈ ਸਿੱਖਣ ਨੂੰ ਮਿਲਿਆ ਕੋਈ ਹੈ? ਇਹ ਦੇਸੀ ਜੁਗਾੜ ਲਾਤਾ, ਮੈਂ ਦੁੱਧ ਖਰਾਬ ਨਾ ਹੋਊਗਾ, ਦੁੱਧ ਹੁਣ ਲਿਆਂਦਾ, ਮੈਂ ਕਿਹਾ ਚੱਲ ਏਸੀ ਚੱਲਦਾ ਠੰਡਾ ਰਹੂਗਾ।
ਚਲੇ ਗਏ।
ਮੈਂ ਤੁਮੇ ਪਿਆਰ ਕਰ
ਔਰ
ਹੱਸ ਖੇਡ ਲਈਏ ਘੜੀ, ਟਾਈਮ ਪਾਸ ਹੋ ਜਾਂਦੀ ਹੈ।
ਚੱਲ
ਉਹ ਯਾਰ ਆਹ ਖਾਦੇ ਕੀ ਕੀਤਾ ਅੱਜ?
ਇਹਨਾਂ ਨੇ ਖਿਲਾਰੇ
ਹਵਾ ਨਹੀਂ ਮੁੱਕਦਾ ਹੋ ਗਿਆ
ਇਹ ਤੇ ਮੇਰਾ ਕੁੜੀ ਨਾਲੋਂ ਵੀ ਜ਼ਿਆਦਾ ਮਾੜਾ ਹਾਲ ਰਾਜੂ ਦਾ ਤੇ
ਹਵਾ ਨਾਲ
ਕਪਲਾ ਕਪਲਾ।
ਹੈ।
ਇਹ ਵੀ ਚਣੇ ਆ ਚਣੇ
ਨਾਮ
ਆ ਆ ਆ ਵੇਖ ਲਾ, ਮੇਰੀ ਕੁੜੀ ਨਾਲੋਂ ਜ਼ਿਆਦਾ ਮਾੜਾ ਹਾਲ ਹੀ ਵੇਖ ਲਾ, ਖਲਾਰ ਖਲਾਰ ਕੇ ਖਾਣ ਡਿਆ ਸੀ।
ਆਹੋ।
ਉਹ ਡਰ ਗਿਆ।
ਮੈਂ ਕਿਹਾ ਮੈਂ ਕਿਹਾ ਅੱਗੇ ਆਪਾਂ ਕਹਿੰਦੇ ਨੇ ਕਪਲੇ ਦੀ ਦੁਕਾਨ ਤੇ ਜਾਣਾ, ਹੁਣ ਅਸੀਂ ਕਪਲੇ ਦੇ ਘਰ ਆਇਆ ਕਰਨਾ।
ਹਾਂ ਉਹ
ਮਾਰਾ ਤਾਂ ਕਿਤੇ ਗਾਣੇ ਇਹਨਾਂ ਨੂੰ ਘਰ
ਸਹੀ ਸਹੀ ਗੱਲ ਆ। ਬੜੇ ਚਿਰ ਦਾ ਮੱਥਾ ਰਗੜਨ ਡਿਆ। ਇਹ ਨੀ ਵੀਰ, ਇਹ ਸ਼ਕਲ ਨਹੀਂ ਚਿੱਟੀ ਨਿਕਲਣੀ, ਜੋ ਮਰਜ਼ੀ ਕਰਦਾ ਰਹਿ ਭਾਵੇਂ ਤੂੰ, ਭਾਵੇਂ ਤੂੰ ਪੰਜ ਪਾਊਚ ਲਾ ਲਾ, ਘੱਟੋ ਘੱਟ ਨਹੀਂ ਆ ਸਕਰਾ ਜੀ ਦੇ। ਹੈਂ, ਕਿਹੜਾ ਬ੍ਰਾਂਡ ਕਿਹੜਾ ਲਾਉਣ ਡਿਆ, ਦੱਸ ਮਾੜਾ ਜਿਹਾ। ਹੈਂ,
ਰੋਟਾ ਵਾਲਾ ਕੀ ਕਹਿੰਦੇ
ਕਿਹੜਾ ਲਾਉ ਆਂਦਾ? ਆਂਦਾ ਅਖਰੋਟਾਂ ਵਾਲਾ ਨਹੀਂ, ਕਿਹੜਾ ਹਿਮਾਲਿਆ ਦਾ ਲਾਉਣ ਡਿਆ? ਕਿਹੜਾ ਹਿਮਾਲਿਆ ਐਪਰੀ?
ਆ ਹਿਮਾਲਿਆ ਦਾ ਐਪਰੀਕੋਟ ਕੋਟ।
ਜਿਹੜਾ ਮਰਜ਼ੀ ਲਾ ਲੇ, ਇਹ ਭਾਵੇਂ ਦਸ ਕੋਟ ਕਰ ਲੇ, ਇਹ ਗੱਲ ਹੀ ਨਹੀਂ ਬਣਦੀ ਵੀਰ।
ਪੇਂਟ ਲੱਗਣ ਦਾ ਫਿਰ
ਇਹ ਬੇੜਾ ਗਰਕ ਆ ਮੇਰੇ ਵਾਂਗੂ। ਤੇ ਚੁੱਪ ਕਰਕੇ ਸੌਂ ਜਾ ਵੀ, ਗਿਆਰਾਂ ਵਜਣ ਡੇ, ਕਿਹੜੇ ਕੰਮੀ ਪਿਆ ਵਾਂ।
ਹੂੰ। ਗਿਆਰਾਂ ਬਾਰਾਂ ਵਜੇ।
ਆ ਆ ਬਾਰਾਂ ਵਜਣ ਡੇ ਆ। ਤੇ ਉਧਰ ਉਧਰ ਰਿਸ਼ਤੇਦਾਰਾਂ ਸਵੇਰੇ ਵੇਖੀ ਪਰੌਂਠੇ ਬਣਾ ਲੈਣੇ ਦਸ ਵਜੇ ਦੇ ਨਾਲ, ਤੇ ਉਹਨਾਂ ਆਖਣਾ ਆ ਤੇਰੇ ਵਰਗਾ ਗ- ਸੁੱਤਾ ਹੋਣਾ ਵੇਖੀ ਉਦੋਂ।
ਹੁਣ ਤੇ ਗੁੱਡ ਮਾਰਨਿੰਗ ਹੋਣੀ ਸਵੇਰ ਦੀ। ਹੈਂ।
ਉਹਨਾਂ ਦਾ ਫੋਨ ਆਉਣਾ, ਉਹ ਕਹਿ ਭਾਜੀ ਹੁਣੀ ਕਹਿੰਦੇ ਫੋਨ ਕਰਨਾ ਸੀ ਸਵੇਰੇ। ਤੇ ਮੇਰੀ ਕੁੜੀ ਵੇਲਾ ਪਰੌਂਠੇ ਖਾਣ ਦੀ ਮਾਰੀ ਪਹਿਲਾਂ ਟਾਈਮ ਨਾਲ ਸੌਂ ਗਈ ਕਿ ਨਹੀਂ, ਉਹਨੇ ਸਵੇਰੇ ਵੇਖੀ ਅੱਠ ਵਜੇ ਨਾਲ ਉੱਠ ਖਲੋਣਾ। ਇੰਨੇ ਅੱਠ ਅੱਠ ਵਜੇ ਨਾਲ ਉੱਠ ਖਲੋਣਾ ਵੇਖੀ ਇਹਨੇ ਟਾਈਮ ਤਾਂ ਵੇਲੇ ਨਾਲ ਹੀ।
ਥੱਕੀ ਬੜੀ ਅੱਜ ਇਹ।
ਥੱਕੀ ਚੰਗਾ ਤਰਾਇਆ। ਮੈਂ ਵੀ ਮੈਂ ਵੀ ਆਖਿਆ ਚੱਲ ਆਨੰਦਪੁਰ ਦੀ ਚੜ੍ਹਾਈ ਚੜ੍ਹ ਅੱਜ ਹੈਂ।
ਤਾਂ ਹੀ ਆਪਾਂ ਨੇ ਸੌਣਾ, ਵੇਖੀ ਨਹੀਂ ਕੋਈ।
ਹਾਂ।
ਤੇ ਨਹੀਂ ਸੋਈਦਾ।
ਔਰ ਰਾਜੂ ਉਨੀ ਉਹ ਨਹੀਂ ਥੱਕੀ, ਤੂੰ ਵੀ ਬੜਾ ਥੱਕ ਗਿਆ, ਤੈਨੂੰ ਬੜਾ ਦੜਾਇਆ ਇਹਨੇ ਕਿ ਨਹੀਂ?
ਮੈਂ ਨਹੀਂ ਥੱਕਦਾ ਵੀ, ਜਿੰਨਾ ਮਰਜ਼ੀ ਕਰਾ ਲਾ।
ਅੱਛਾ ਅੱਛਾ, ਚੱਲ ਠੀਕ ਆ, ਸਵੇਰੇ ਕੋਈ ਗੱਲ ਨਹੀਂ ਆਪਣਾ।
ਭਾਵੇਂ ਮੇਰੇ ਨਾਲ ਥੱਲੇ ਜਿਹੜਾ ਕਹਿੰਦੇ ਨਹੀਂ ਉਹ ਜਿੱਥੇ ਚੁਰਾਸੀ ਪੌੜੀਆਂ ਥੱਲੇ ਉਤਰ ਕੇ ਮੇਰੇ ਨਾਲ ਵੀ ਚੱਲ ਪਈ।
ਆਹੋ, ਉਹ ਬੋਲੀ ਸਾਹਿਬ ਕੋਈ ਨਹੀਂ, ਚੱਲ ਜਾਂਗੇ, ਉਹ ਤੇ ਕੋਈ ਦਿੱਕਤ ਨਹੀਂ ਆ।
ਹਾਂ ਚੱਲ।
ਮੈਂ ਕਹਿਣ ਡਿਆ ਵਾਂ, ਦੁੱਧ ਦਾ ਧਿਆਨ ਰੱਖੀ, ਤੇਰਾ ਮੂੰਹ ਮੂੰਹ ਉਧਰ ਨੂੰ ਹੋਣਾ, ਲਵਲੀ ਨੇ ਕਦੇ ਪੀਜੇ ਵੀ ਪੀਵੇ
ਲਵਲੀ ਦੇ
ਇੱਥੋਂ ਦੀ ਸਪੇਟਾ ਕਰੀ
ਪੀਵੇ ਭਾਵੇਂ ਪੀ- ਪੀਵੇ ਪੀਵੇ ਭਾਵੇਂ ਨਾ, ਤੇ ਉਹ ਭਾਵੇਂ ਬੋਤਲ ਉੱਤੇ ਡੇਪੇ
ਕਹਿਣਾ ਇਹ ਗਲੂਕੋਜ਼ ਦੀ ਬੋਤਲ
ਮੂੰਹ ਤੇ ਵੱਜ।
ਹੈ।
ਕਹਿੰਦੇ ਗਲੂਕੋਜ਼ ਦੀ ਬੋਤਲ ਲਾਈ।
ਟਾਈਮ ਕਿੰਨਾ ਹੋ ਗਿਆ ਵਾ? ਦੋ ਵੱਜ ਗਏ।
ਹੈ।
ਇੱਕ ਡੇਢ ਵੱਜ ਗਿਆ ਹੋਣਾ।
ਦੋ ਵੱਜ ਗਏ।
ਤੇ ਜੇ ਭਾਜੀ ਉਹਨਾਂ ਨੇ ਵਲੌਗ ਵੇਖਿਆ ਨਾ, ਉਹਨਾਂ ਆਖਣਾ ਇਹ ਗੱਲ ਗਲਤ ਆ, ਇਹ ਸ- ਸੌਂਦੇ ਬੜੀ ਲੇਟ ਆ ਤੇ ਹੈ।
ਜਾਂਦੀ ਵੇਖ।
ਆਹੋ, ਇੱਧਰ ਵੇਖੋ, ਇੱਥੇ ਇੱਕ ਪਾਈਪ ਲਾ ਦਿਓ।
ਡੇਢ ਵੱਜ ਗਿਆ।
ਭਾਜੀ ਨਾ ਕੱਲ ਕਹਿੰਦੇ ਤਾਂ ਆਪਣੇ ਭਾਜੀ ਭਾਜੀ ਕਹਿੰਦੇ ਵੀ ਭਾਜੀ, ਮੈਂ ਕਿਹਾ ਭਾਜੀ ਕਿ ਤੁਸੀਂ ਕਿੰਨੇ ਕੁ ਵਜੇ ਨਾਲ ਸੌਂਦੇ?
ਗਲੂਕੋਜ਼।
ਭਾਜੀ ਕਹਿੰਦੇ ਯਾਰ ਅ- ਇੱਕ ਤੇ ਵੱਜ ਗਿਆ ਵਾ, ਮੈਂ ਹੁਣ ਨਿਤਨੇਮ ਕਰਨਾ, ਮੈਂ ਸਵੇਰੇ ਨਾ ਤਿੰਨ ਵਜੇ ਨਾਲ ਉੱਠਣਾ ਵਾ। ਤੇ ਇਹ ਜਵਾਨ ਜੀ ਮੇਰੇ ਮੇਰਾ ਹਾਸਾ ਨਿਕਲ ਚੱਲਿਆ। ਮੈਂ ਇਹ ਤੇ ਤਿੰਨ ਵਜੇ ਨਾਲ ਸੌਂਦੇ ਆ ਇਹ ਹੈਂ, ਮੈਂ ਇਹ ਤੇ ਤਿੰਨ ਵਜੇ ਨਾਲ ਸੌਂਦੇ ਆ ਤੇ ਮੈਂ ਕਿਹਾ ਚਲੋ ਇਹ ਆ ਵੀ ਉਹਨਾਂ ਨੇ ਪਾਠ ਕਰਨਾ, ਉਹਨਾਂ ਨੇ ਭਾਈ ਉੱਠਣਾ ਕਰਨੀ ਵੀ ਚਲੋ ਚੰਗੀ ਗੱਲ ਆ।
ਹੋਰ। ਤੇ ਹੋਰ ਅਸੀਂ ਪਾਪੀ ਬੰਦੇ
ਅਸੀਂ ਅਸੀਂ ਪਾਪੀ ਬੰਦੇ ਕੀ ਕਰਨਾ ਫਿਰ ਹਨਾ, ਆਣਾ ਉਹਨਾਂ ਨੂੰ ਗੱਲਾਂ ਆਉਂਦੀਆਂ ਜ਼ਿਆਦਾ।
ਤੇ ਹੋਰ
ਵੈਸੇ ਅੱਜ ਨੀਂਦ ਨਹੀਂ ਆਉਂਦੀ, ਕੱਲ ਨੀਂਦ ਬੜੀ ਆਈ।
ਦਿਨੇ ਸੁੱਤੇ ਬੜੇ।
ਦੁਪਹਿਰੀ ਸੌ ਲਿਆ ਤੇ
ਉਹ ਤੇ ਸੁੱਤੇ ਨਹੀਂ।
ਹੈ।
ਆ ਭਾਜੀ ਨਹੀਂ ਸੁੱਤੇ, ਆਪਾਂ ਸੁੱਤੇ।
ਆਹੋ, ਸਭ ਨੂੰ ਜ਼ਿਆਦਾ ਮੈਨੂੰ ਇਹ ਆਈ ਵੀ ਮੇਰੀ ਕੁੜੀ ਕਿੰਨਾ ਸੁੱਤੀ ਆ, ਫੇਰ ਹੁਣ ਵੇ ਫੇਰ ਸੌਂ ਗਈ।
ਉਹਨੂੰ ਗੱਡੀ ਤੇ ਆਵਾਂਗੇ ਨਹੀਂ ਹੋਣਾ
ਉਹ ਥੱਕੀ ਆ ਨਾ ਬਹੁਤ।
ਅਸਲ 'ਚ ਹੁਣ
ਉਹਨੇ ਯਾਤਰਾ ਬੜੀ ਕੀਤੀ ਅੱਜ।
ਜ਼ਿਆਦਾ ਚੜਾਈ।
ਯਾਤਰਾ ਬਹੁਤ ਕੀਤੀ, ਸਹੀ ਗੱਲ ਆ।
ਹਾਂ,
ਉੱਦਾਂ ਇਹ ਵੀ ਐ ਐਰਕਾਂ ਪੈਦਲ ਜਾ ਜਾ ਕੇ ਦਰਸ਼ਨ ਕੀਤੇ ਇਹਨੇ।
ਵਧੀਆ ਵਾ ਕਿ।